ਕਿ ਜਦੋਂ ਸ਼ੇਰੇ ਪੰਜਾਬ ਨੇ ਪੱਕੇ ਪੁਲ ਦੇ ਉੱਤੇ ਨਾਚੀਆਂ ਦਾ ਨਾਚ ਵੇਖਿਆ ਸੀ ਨਾ, ਤਾਂ ਅਕਾਲੀ ਫੂਲਾ ਸਿੰਘ ਨਿਹੰਗ ਜਥੇਦਾਰ ਨੇ ਇਮਲੀ ਦੇ ਬੂਟੇ ਨਾਲ ਬੰਨ੍ਹ ਲਿਆ ਸੀ ਸ਼ੇਰੇ ਪੰਜਾਬ। ਤੇ ਕੋਰੜੇ ਮਾਰ ਕੇ ਪਤਾ ਕੀ ਕਹਿੰਦਾ? ਪਹਿਲਾ ਛੰਟਾ ਮਾਰਿਆ, ਕਹਿੰਦਾ ਓਏ ਕਾਣਿਆ, ਤੂੰ ਉੱਥੇ ਨਾਚੀਆਂ ਦਾ ਨਾਚ ਵੇਖ ਕੇ ਆਇਆ। ਦੂਜਾ ਛੰਟਾ ਮਾਰਿਆ, ਕਹਿੰਦਾ ਕੱਲ੍ਹ ਨੂੰ ਤੇਰੀਆਂ ਫੌਜਾਂ ਵੇਖਣਗੀਆਂ। ਤੀਜਾ ਛੰਟਾ ਮਾਰਿਆ। ਸੋਸ਼ਲ ਮੀਡੀਆ ਦੇ ਉੱਤੇ ਜੇ ਕੋਈ ਲੱਚਰਤਾ ਫੈਲਾਉਂਦਾ ਤੇ ਕੋਈ ਨਿਹੰਗ ਬਣ ਕੇ ਉੱਠ ਕੇ ਆਉਂਦਾ, ਉਹ ਉਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਅੱਗੋਂ ਡਰਾਵਾ ਪਤਾ ਕੀ ਦਿੰਦੇ ਆ? ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਵਾਂਗੇ। ਤੁਹਾਡੇ ਕੰਜਰਾਂ ਲਈ ਬਣਿਆ ਅਕਾਲ ਤਖਤ ਸਾਹਿਬ? ਕਿ ਜੇ ਕੋਈ ਇਦਾਂ ਦਾ ਬੰਦਾ ਅਕਾਲ ਤਖਤ ਸਾਹਿਬ ਦੇ ਉੱਤੇ ਜਾਂਦਾ, ਗੰਦ ਫੈਲਾ ਕੇ ਸੋਸ਼ਲ ਮੀਡੀਆ ਦੇ ਉੱਤੇ, ਉੱਥੇ ਬੰਨ੍ਹ ਕੇ ਕੌਲੇ ਨਾਲ ਪਹਿਲਾਂ ਫੇਰੋ ਡਾਂਗ, ਤੇ ਫਿਰ ਪੁੱਛੋ ਵੀ ਕਿਹੜਾ ਜੰਗ ਜਿੱਤ ਕੇ ਆਇਆ ਜਿਹੜਾ ਤੂੰ ਇੱਥੇ ਸ਼ਰਨ ਲੈਣ ਵਾਸਤੇ ਆ ਗਿਆ। ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਸੁਮੇਧ ਸੈਣੀ ਹੁਣਾਂ ਜਦੋਂ ਗ੍ਰਿਫਤਾਰ ਕੀਤਾ ਨਾ ਉਹਨੂੰ ਫਿਲੌਰ, ਤਾਂ ਉਹਨੇ ਇੱਕ ਵਾਰੀ ਪੁਲਿਸ ਵਾਲੀ ਬੋਲੀ ਬੋਲੀ, ਕਹਿੰਦਾ ਕਿਰਪਾਨ ਲਾਹ ਦੇ। ਸਿੰਘ ਸਾਹਿਬਾਨ ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਆਖਣ ਲੱਗੇ, ਸਾਡਾ ਅੰਗ ਹੈ ਇਹ, ਸ੍ਰੀ ਸਾਹਿਬ ਸਰੀਰ ਤੋਂ ਪਰੇ ਨਹੀਂ ਕੀਤੀ ਜਾ ਸਕਦੀ। ਕਹਿੰਦਾ ਮੈਂ ਤੈਨੂੰ ਕਹਿੰਦਾ ਕਿਰਪਾਨ ਲਾਹ ਦੇ। ਜਥੇਦਾਰ ਨੇ ਪੱਟ ਕੇ ਥੱਪੜ ਮਾਰਿਆ। ਉਹ ਕਹਿੰਦਾ ਮੈਂ ਕੌਮ ਦਾ ਜਥੇਦਾਰ, ਤੂੰ ਮੈਨੂੰ ਕਹਿੰਦਾ ਕਿਰਪਾਨ ਲਾਹ ਦੇ, ਤੇ ਜੇ ਜਥੇਦਾਰ ਨੇ ਕਿਰਪਾਨ ਲਾਹ ਕੇ ਰੱਖ ਦਿੱਤੀ ਤਾਂ ਪਿੱਛੇ ਕੌਮ ਦਾ ਕੀ ਬਣੂ? ਪਰ ਅਫਸੋਸ ਕਿ ਪਿਛਲੇ ਦਿਨੀਂ ਕਾਰਜਕਾਰੀ ਜਥੇਦਾਰ ਸਿੰਘ ਸਾਹਿਬਾਨ ਭਾਈ ਹਰਪ੍ਰੀਤ ਸਿੰਘ ਜੀ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਗੱਲੋਂ ਰੋਂਦੇ ਵੇਖੇ ਗਏ, ਤਾਂ ਜਿਹੜੀ ਕੌਮ ਦਾ ਜਥੇਦਾਰ ਹੀ ਰੋਣ ਲੱਗ ਪਿਆ, ਕੌਮ ਕਿੱਦਾਂ ਹੱਸੂਗੀ? ਜਦੋਂ ਸ਼ੇਰੇ ਪੰਜਾਬ ਦਾ ਰਾਜ ਸੀ ਨਾ, ਤਾਂ ਬਾਹਰਲੀਆਂ ਕੰਟਰੀਆਂ ਦੇ ਰਾਜੇ ਆਣ ਕੇ ਉਹਦੇ ਕੋਲੇ ਕਿਲੇ 'ਚ ਰਹਿੰਦੇ ਸੀ। ਤੇ ਅਕਾਲੀ ਫੂਲਾ ਸਿੰਘ ਨਿਹੰਗ ਪੰਜੀ ਸੱਤੀ ਦਸੀ ਦਿਨੀ ਪੰਜ ਸੱਤ ਸਿੰਘ ਚੋਲਿਆਂ ਵਾਲੇ ਨਾਲ ਲੈ ਕੇ ਨਾ ਕਿਲੇ ਦੇ ਬਾਹਰ ਖੜੇ ਹੋ ਕੇ ਨਗਾਰੇ ਵਜਾਉਣੇ ਤੇ ਪੰਜ ਸੱਤ ਜੈਕਾਰੇ ਛੱਡਣੇ ਤੇ ਬਾਹਰੋਂ ਬਾਹਰ ਹੀ ਮੁੜ ਕੇ ਆ ਜਾਣਾ। ਤੇ ਜਿਹੜੇ ਅੰਦਰ ਬਾਹਰਲੀਆਂ ਕੰਟਰੀਆਂ ਦੇ ਰਾਜੇ ਅੰਦਰ ਬੈਠੇ ਹੁੰਦੇ ਸੀ ਨਾ ਆਣ ਕੇ, ਉਹ ਕਹਿੰਦੇ ਸ਼ੇਰੇ ਪੰਜਾਬ ਆ ਦੁਮਾਲਿਆਂ ਫਰਲਿਆਂ ਵਾਲੇ ਆਉਂਦੇ ਨੇ ਪੰਜੀ ਸੱਤੀ ਦਸੀ ਦਿਨੀ, ਇਹ ਬਾਹਰ ਦਗੜਦਮ ਦਗੜਦਮ ਕਰਕੇ ਨਗਾਰੇ ਜਿਹਾ ਵਜਾਉਂਦੇ ਨੇ ਤੇ ਕੁਝ ਆਪਣੇ ਬੋਲੇ ਵਿੱਚ ਬੋਲ ਕੇ ਚਲੇ ਜਾਂਦੇ ਨੇ, ਨਾ ਤੂੰ ਉਹਨਾਂ ਨੂੰ ਕੁਝ ਕਹਿਣਾ ਨਾ ਉਹ ਤੈਨੂੰ ਕੁਝ ਕਹਿੰਦੇ ਆ, ਮਾਜਰਾ ਕੀ ਹੈ? ਸ਼ੇਰੇ ਪੰਜਾਬ ਕਹਿੰਦਾ ਇਹ ਮੇਰੀ ਕੌਮ ਦਾ ਜਥੇਦਾਰ ਹੈ ਅਕਾਲੀ ਫੂਲਾ ਸਿੰਘ ਨਿਹੰਗ। ਕਹਿੰਦਾ ਪੰਜੀ ਸੱਤੀ ਦਸੀ ਦਿਨੀ ਸਿੰਘਾਂ ਨੂੰ ਨਾਲ ਲੈ ਕੇ ਬਾਹਰ ਆਣ ਕੇ ਨਗਾਰੇ ਵਜਾ ਕੇ ਜੈਕਾਰੇ ਛੱਡ ਕੇ ਮੈਨੂੰ ਇਹ ਚੇਤਾ ਕਰਾਉਣ ਆਉਂਦਾ ਕਿ ਸ਼ੇਰੇ ਪੰਜਾਬ ਤੇਰੇ ਕੋਲੇ ਭਾਵੇਂ ਬਾਹਰਲੀਆਂ ਕੰਟਰੀਆਂ ਦੇ ਰਾਜੇ ਆਣ ਕੇ ਬੈਠੇ ਨੇ, ਪਰ ਯਾਦ ਰੱਖੀਂ ਇਹ ਖਾਲਸਾ ਰਾਜ ਤੇਰਾ ਨਹੀਂ, ਇਹ ਰਾਜ ਤੈਨੂੰ ਆ ਖਾਲਸਾ ਫੌਜਾਂ ਨੇ ਲੈ ਕੇ ਦਿੱਤਾ ਹੋਇਆ ਜਿਹੜੀਆਂ ਬਾਹਰ ਨਗਾਰੇ ਵਜਾਉਂਦੀਆਂ। ਮੋਦੀ ਨੂੰ ਛੱਡੋ, ਅੱਜ ਦੇ ਮੁੱਖ ਮੰਤਰੀ ਦੇ ਘਰ ਦੇ ਮੂਹਰੇ ਜੈਕਾਰਾ ਛੱਡ ਕੇ ਆਓ ਖਾਂ ਜਾ ਕੇ। ਜੇ ਸਵੇਰੇ ਡਿਬਰੂਗੜ੍ਹ ਵਾਲੀ ਜੇਲ੍ਹ 'ਚ ਨਾ ਤੁਹਾਨੂੰ ਭੇਜ ਦਿੱਤਾ ਤਾਂ ਮੇਰਾ ਨਾਮ ਬਦਲ ਦਿਓ।
ਪਰਚੇ ਬਣੇ ਪਏ, ਵਿੱਚ ਨਾਂ ਹੀ ਭਰਨਾ ਹੁੰਦਾ ਵੀ ਕਿਹਨੂੰ ਚੱਕ ਕੇ ਉੱਥੇ ਲੈ ਜਾਣਾ। ਬਾਕੀ ਸਾਰੀ ਆਈ ਛਪਾਈ ਹੋਈ ਪਈ ਹੈ, ਕਿਹਨੂੰ ਚੱਕ ਕੇ ਉੱਥੇ ਸੁੱਟਣਾ, ਟੱਬਰ ਦਾ ਜੀ ਕੋਈ ਮਗਰ ਮੁਲਾਕਾਤ ਕਰਨ ਨਾ ਜਾ ਸਕੇ। ਸਾਡੇ ਦੇਸ਼ ਦਾ ਸੰਵਿਧਾਨ ਕੈਸਾ ਬਣ ਗਿਆ ਕਿ 2-2 ਲੱਖ ਵੋਟਾਂ ਨਾਲ ਜਿੱਤਿਆ ਬੰਦਾ ਜੇਲ੍ਹ ਵਿੱਚ ਬੈਠਾ, ਤੇ ਜਿਹੜਾ ਹਾਰਿਆ ਹੋਇਆ ਬੰਦਾ ਉਹ ਰਾਜਗੱਦੀ ਦੇ ਉੱਤੇ ਫਿਰ ਬੈਠਾ, ਉਹ ਮੰਤਰੀ ਬਣ ਕੇ ਬੈਠਾ। ਤਾਂ ਮਾਫ ਕਰੋ, ਜੇ ਇਹਨਾਂ ਨੇ ਆਪਣੀਆਂ ਮਨਮਰਜ਼ੀਆਂ ਕਰਨੀਆਂ ਵੀ ਕਿਹਨੂੰ ਮੰਤਰੀ ਬਣਾਉਣਾ ਤੇ ਕਿਹਨੂੰ ਜੇਲ੍ਹ ਵਿੱਚ ਧੱਕਣਾ, ਫਿਰ ਵੋਟਾਂ ਪਵਾ ਕੇ ਲੋਕਾਂ ਦੇ ਉੱਤੇ ਬੋਝ ਕਿਉਂ ਪਾਉਂਦੇ ਨੇ ਖਰਚੇ ਦਾ? ਫਿਰ ਖਰਚੇ ਦਾ ਬੋਝ ਕਿਉਂ ਹੈ? ਕੀ ਇਹ ਸੰਵਿਧਾਨ ਦਾ ਕਤਲ ਨਹੀਂ? ਕੀ ਇਹ ਕਾਨੂੰਨ ਹੈ ਕਿ ਇੱਕ ਬੰਦਾ 6 ਲੱਖ ਲੋਕਾਂ ਨੇ ਵੋਟ ਪਾ ਕੇ 2 ਲੱਖ ਵੋਟਾਂ ਦੇ ਉੱਤੇ ਜਿਤਾਇਆ ਹੋਵੇ ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਤੇ ਇੱਕ ਬੰਦਾ ਲੁਧਿਆਣੇ ਤੋਂ ਹਾਰਿਆ ਹੋਵੇ ਤੇ ਉਹ ਮੰਤਰੀ ਦੀ ਕੁਰਸੀ ਤੇ? ਮਾਫ ਕਰਨਾ, ਸ਼ੇਰੇ ਪੰਜਾਬ ਦਾ ਰਾਜ ਇਦਾਂ ਦਾ ਨਹੀਂ ਸੀ। 40 ਸਾਲ ਦਾ ਰਾਜ ਸੀ ਖਾਲਸਾ ਰਾਜ, ਤੇ 40 ਸਾਲਾਂ ਵਿੱਚ ਨਹੀਂ ਕਿਸੇ ਨੂੰ ਫਾਂਸੀ ਦੀ ਸਜ਼ਾ ਲੱਗੀ, ਨਹੀਂ ਕੋਈ ਚੋਰੀ ਦਾ ਕੇਸ ਆਇਆ, ਨਹੀਂ ਕਿਸੇ ਭੈਣ ਦੀ ਪੱਤ ਲੱਟੀ ਗਈ, ਨਹੀਂ ਕਿਸੇ ਦਾ ਕਿਸੇ ਨੇ ਹੱਕ ਖਾਧਾ। ਤੇ ਅੱਜ ਤੇ ਸਾਰਾ ਕੁਝ ਹੀ ਹੋ ਰਿਹਾ। ਪਤਾ ਨਹੀਂ ਕਿਹਦੇ ਕਿੱਥੇ ਗੋਲੀਆਂ ਵੱਜ ਜਾਣੀਆਂ, ਪਤਾ ਨਹੀਂ ਕਿਹੜੀ ਧੀ ਭੈਣ ਦੇ ਉੱਤੇ ਦਰਿੰਦਿਆਂ ਨੇ ਟੁੱਟ ਕੇ ਪੈ ਜਾਣਾ, ਪਤਾ ਨਹੀਂ ਕਿਹਨੂੰ ਕਬੱਡੀ ਦੀ ਗਰਾਊਂਡ ਵਿੱਚ ਖੇਡਦੇ ਤੇ ਗੋਲੀਆਂ ਮਾਰ ਦੇਣੀਆਂ। ਸ਼ੇਰੇ ਪੰਜਾਬ ਦਾ ਰਾਜ ਇਵੇਂ ਦਾ ਰਾਜ ਨਹੀਂ ਸੀ। ਸ਼ੇਰੇ ਪੰਜਾਬ ਦਾ ਰਾਜ ਸੀ ਜਿਹਦੇ ਵਿੱਚ ਗੁਰਦੁਆਰੇ ਸੋਨੇ 'ਚ ਮੜ੍ਹੇ ਗਏ, ਸੋਨੇ 'ਚ, ਤਾਂ ਇਹ ਲਾਹ ਲਾਹ ਕੇ ਵੇਚਣ ਨੂੰ ਫਿਰਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸ਼ੇਰੇ ਪੰਜਾਬ ਦਾ ਰਾਜ ਇਵੇਂ ਦਾ ਕਿ ਜਦੋਂ ਸ਼ੇਰੇ ਪੰਜਾਬ ਨੇ ਪੱਕੇ ਪੁਲ ਦੇ ਉੱਤੇ ਨਾਚੀਆਂ ਦਾ ਨਾਚ ਵੇਖਿਆ ਸੀ ਨਾ, ਤਾਂ ਅਕਾਲੀ ਫੂਲਾ ਸਿੰਘ ਨਿਹੰਗ ਜਥੇਦਾਰ ਨੇ ਇਮਲੀ ਦੇ ਬੂਟੇ ਨਾਲ ਬੰਨ੍ਹ ਲਿਆ ਸੀ ਸ਼ੇਰੇ ਪੰਜਾਬ ਨੂੰ। ਤੇ ਕੋਰੜੇ ਮਾਰ ਕੇ ਪਤਾ ਕੀ ਕਹਿੰਦਾ? ਪਹਿਲਾ ਛੰਟਾ ਮਾਰਿਆ, ਕਹਿੰਦਾ, ਓਏ ਕਾਣਿਆ, ਤੂੰ ਉੱਥੇ ਨਾਚੀਆਂ ਦਾ ਨਾਚ ਵੇਖ ਕੇ ਆਇਆ। ਦੂਜਾ ਛੰਟਾ ਮਾਰਿਆ, ਕਹਿੰਦਾ, ਕੱਲ੍ਹ ਨੂੰ ਤੇਰੀਆਂ ਫੌਜਾਂ ਵੇਖਣਗੀਆਂ। ਤੀਜਾ ਛੰਟਾ ਮਾਰਿਆ, ਕਹਿੰਦਾ, ਪਰਸੋਂ ਨੂੰ ਸਾਰਾ ਹਿੰਦੁਸਤਾਨ ਵੇਖੂ। ਚੌਥਾ ਛੰਟਾ ਮਾਰਿਆ, ਕਹਿੰਦਾ, ਤੁਸੀਂ ਹਿੰਦੁਸਤਾਨ ਨੂੰ ਕੰਜਰਖਾਨਾ ਬਣਾਉਣਾ ਚਾਹੁੰਦੇ ਹੋ। ਪਰ ਅਫਸੋਸ ਕਿ ਅਕਾਲੀ ਫੂਲਾ ਸਿੰਘ ਨਿਹੰਗ ਇਹ ਗੱਲ ਨਹੀਂ ਸੀ ਜਾਣਦੇ ਕਿ ਆਉਣ ਵਾਲੇ 200-250 ਸਾਲ ਬਾਅਦ ਇਹ ਹਿੰਦੁਸਤਾਨ ਸੱਚਮੁੱਚ ਹੀ ਕੰਜਰਖਾਨਾ ਬਣ। ਇੱਕੋ ਫਲੋਟ ਦੇ ਉੱਤੇ ਸਾਰਾ ਟੱਬਰ ਨੱਚਦਾ, ਉੱਥੇ ਪਿਓ ਨੱਚੀ ਜਾਂਦਾ, ਉੱਥੇ ਧੀ ਨੱਚੀ ਜਾਂਦੀ, ਉੱਥੇ ਸਹੁਰਾ ਨੱਚੀ ਜਾਂਦਾ, ਉੱਥੇ ਨੂੰਹ ਨੱਚੀ ਜਾਂਦੀ ਹੈ, ਭੈਣ ਤੇ ਭਰਾ ਨੱਚਦੇ ਨੇ, ਇੱਕ ਦੂਜੇ ਦੀ ਬਾਂਹ ਫੜੀ, ਪਿੱਛੇ ਗਾਣਾ ਚੱਲਣ ਲੱਗ ਜਾਂਦਾ। ਹੋਇਆ ਕੀ, ਜੇ ਨੱਚਦੀ ਦੀ ਬਾਂਹ ਫੜ ਲਈ, ਇਹਨੂੰ ਕੰਜਰਖਾਨਾ ਨਾ ਕਹੀਏ ਤੇ ਕੀ ਕਹੀਏ? ਇਹ ਦੁਖਾਂਤ ਹੈ ਸਾਡੀ ਕੌਮ ਦਾ। ਮਾਫ ਕਰਿਓ, ਅੱਜ ਸੋਸ਼ਲ ਮੀਡੀਆ ਦੇ ਉੱਤੇ ਜੇ ਕੋਈ ਲੱਚਰਤਾ ਫੈਲਾਉਂਦਾ ਤੇ ਕੋਈ ਨਿਹੰਗ ਬਣ ਕੇ ਉੱਠ ਕੇ ਆਉਂਦਾ, ਉਹ ਉਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਅੱਗੋਂ ਡਰਾਵਾ ਪਤਾ ਕੀ ਦਿੰਦੇ ਆ? ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਵਾਂਗੇ। ਤੁਹਾਡੇ ਕੰਜਰਾਂ ਲਈ ਬਣਿਆ ਅਕਾਲ ਤਖਤ ਸਾਹਿਬ?
ਮੈਂ ਹਰੇਕ ਸਟੇਜ ਦੇ ਉੱਤੋਂ ਇੱਕ ਬੇਨਤੀ ਕਰਨਾ ਹੁੰਨਾ ਕਿ ਜੇ ਕੋਈ ਇਦਾਂ ਦਾ ਬੰਦਾ ਅਕਾਲ ਤਖਤ ਸਾਹਿਬ ਦੇ ਉੱਤੇ ਜਾਂਦਾ ਗੰਦ ਫੈਲਾ ਕੇ ਸੋਸ਼ਲ ਮੀਡੀਆ ਦੇ ਉੱਤੇ, ਉੱਥੇ ਬੰਨ੍ਹ ਕੇ ਕੌਲੇ ਨਾਲ ਪਹਿਲਾਂ ਫੇਰੋ ਡਾਂਗ ਤੇ ਫਿਰ ਪੁੱਛੋ ਵੀ ਕਿਹੜਾ ਜੰਗ ਜਿੱਤ ਕੇ ਆਇਆ ਜਿਹੜਾ ਤੂੰ ਇੱਥੇ ਸ਼ਰਨ ਲੈਣ ਵਾਸਤੇ ਆ ਗਿਆ। ਅਕਾਲ ਤਖਤ ਇਹਨਾਂ ਕੰਮਾਂ ਵਾਸਤੇ ਆ ਕਿ ਇਹ ਲੋਕ ਲੱਚਰਤਾ ਫੈਲਾਉਣ ਤੇ ਇਹਨਾਂ ਨੂੰ ਰੋਕਣ ਵਾਲਾ ਕੋਈ ਨਾ ਹੋਵੇ। ਤਖਤ ਹੈ ਸਾਡਾ, ਉੱਥੋਂ ਰਾਜਨੀਤਿਕ ਫੈਸਲੇ ਹੁੰਦੇ ਨੇ। ਤਾਂ ਮਾਫ ਕਰਿਓ, ਕਦੇ ਅਕਾਲੀ ਫੂਲਾ ਸਿੰਘ ਨਿਹੰਗ ਜਥੇਦਾਰ ਸੀ, 1985-86 ਤੱਕ ਜਥੇਦਾਰਾਂ ਦਾ ਸਿਲਸਿਲਾ ਚੱਲਦਾ ਰਿਹਾ ਬੜਾ ਵਧੀਆ। 1985-86 ਵਿੱਚ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਮੇਤ ਸੈਣੀ ਹੁਣਾਂ ਜਦੋਂ ਗ੍ਰਿਫਤਾਰ ਕੀਤਾ ਨਾ ਉਹਨੂੰ ਫਿਲੌਰ, ਤਾਂ ਉਹਨੇ ਇੱਕ ਵਾਰੀ ਪੁਲਿਸ ਵਾਲੀ ਬੋਲੀ ਬੋਲੀ, ਕਹਿੰਦਾ ਕਿਰਪਾਨ ਲਾਹ ਦੇ। ਸਿੰਘ ਸਾਹਿਬਾਨ ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਆਖਣ ਲੱਗੇ, ਸਾਡਾ ਅੰਗ ਹੈ ਇਹ, ਸ੍ਰੀ ਸਾਹਿਬ ਸਰੀਰ ਤੋਂ ਪਰੇ ਨਹੀਂ ਕੀਤੀ ਜਾ ਸਕਦੀ, ਇਹ ਗੁਰੂ ਦੀ ਦੇਣ ਹੈ। ਉਹਨੇ ਅੱਖਾਂ ਜਿਹੀਆਂ ਕੱਢੀਆਂ ਤੇ ਪੁਲਿਸ ਵਾਲਿਆਂ ਵਾਲਾ ਦਬਕਾ ਮਾਰਿਆ, ਕਹਿੰਦਾ ਮੈਂ ਤੈਨੂੰ ਕਹਿੰਦਾ ਕਿਰਪਾਨ ਲਾਹ ਦੇ। ਜਥੇਦਾਰ ਨੇ ਪੱਟ ਕੇ ਥੱਪੜ ਮਾਰਿਆ। ਉਹ ਕਹਿੰਦਾ ਮੈਂ ਕੌਮ ਦਾ ਜਥੇਦਾਰ, ਤੂੰ ਮੈਨੂੰ ਕਹਿੰਦਾ ਕਿਰਪਾਨ ਲਾਹ ਦੇ, ਤੇ ਜੇ ਜਥੇਦਾਰ ਨੇ ਕਿਰਪਾਨ ਲਾਹ ਕੇ ਰੱਖ ਦਿੱਤੀ ਤੇ ਪਿੱਛੇ ਕੌਮ ਦਾ ਕੀ ਬਣੂ? ਪਰ ਅਫਸੋਸ ਕਿ ਪਿਛਲੇ ਦਿਨੀਂ ਕਾਰਜਕਾਰੀ ਜਥੇਦਾਰ ਸਿੰਘ ਸਾਹਿਬਾਨ ਭਾਈ ਹਰਪ੍ਰੀਤ ਸਿੰਘ ਜੀ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਗੱਲੋਂ ਰੋਂਦੇ ਵੇਖੇ ਗਏ, ਤਾਂ ਜਿਹੜੀ ਕੌਮ ਦਾ ਜਥੇਦਾਰ ਹੀ ਰੋਣ ਲੱਗ ਪਿਆ, ਕੌਮ ਕਿੱਦਾਂ ਹੱਸੂਗੀ? ਇੱਕ ਵਾਰੀ ਕਹਿ ਦਿਓ ਸਤਨਾਮ, ਕੌਮ ਕਿਵੇਂ ਹੱਸੂਗੀ? ਐਡਾ ਵੀ ਅੰਦਰੋਂ ਡੋਲਣ ਵਾਲਾ ਜਥੇਦਾਰ ਨਹੀਂ ਚਾਹੀਦਾ, ਸਾਹਮਣੇ ਸੀਨਾ ਤਾਣ ਕੇ ਖਲੋਣ ਵਾਲਾ ਜਥੇਦਾਰ ਚਾਹੀਦਾ। ਮਾਫ ਕਰਨਾ, ਇਹ ਕਮਜ਼ੋਰੀ ਕਿਤੇ ਨਾ ਕਿਤੇ ਸਾਡੇ ਅੰਦਰ ਆਣ ਬੜੀ।